ਅੱਜ ਦੀਆਂ ਵਿਸ਼ੇਸ਼ ਵੱਡੀਆਂ ਖਬਰਾਂ ਤੇ ਸਭ ਤੋਂ ਪਹਿਲਾਂ ਵੱਡੀ ਖਬਰ, ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ ਇਹ ਗੱਲ ਐਡਮਿਟ ਕਰ ਲਈ ਆ ਕਿ ਉਹਨਾਂ ਨੇ ਮਿਸਟਰ ਡੋਨਲਡ ਟਰੰਪ ਦੇ ਇਸ ਦਾਅਵੇ ਨੂੰ ਸਵੀਕਾਰਿਆ ਕਿ ਉਹਨਾਂ ਨੇ ਮਿਸਟਰ ਡਗ ਫੋਰਡ ਦੀ ਜਿਹੜੀ ਕੈਂਪੇਨ ਸੀਗੀ ਐਡ, ਉਸ ਦੇ ਇਵਜ ਵੱਲੋਂ ਮਾਫੀ ਮੰਗ ਲਈ ਆ। ਦੱਸ ਦਈਏ ਕਿ ਜਿਹੜੀ ਉਹਨਾਂ ਨੇ ਏਸ਼ੀਆ ਕੰਟਰੀਆਂ ਦੀ ਜਿਹੜੀ 9 ਦਿਨ ਦੇ ਟ੍ਰਿਪ ਸੀ, ਉਹਦੇ ਵਿੱਚ ਜਿਹੜੀ ਉਹਨਾਂ ਦੀ ਰੈਪ ਅਪ ਜਿਹੜੀ ਸਪੀਚ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ "I am the one who is responsible. I am the one who is responsible in my role as Prime Minister for the relation with the President of the US, and the federal government is responsible for the foreign relationship with the US government." ਇਹ ਗੱਲ ਕਹੀ ਆ ਮਿਸਟਰ ਕਾਰਨੀ ਨੇ ਕਿ ਮੈਂ ਹੀ ਉਹ ਵਾਹਿਦ ਸ਼ਖਸ ਹਾਂ ਜਿਹੜਾ ਇਸ ਲਈ ਜ਼ਿੰਮੇਵਾਰ ਹਾਂ ਕਿ ਮੈਂ ਅਮਰੀਕਾ ਦੇ ਨਾਲ ਜਾਂ ਹੋਰ ਮੁਲਕਾਂ ਨਾਲ ਸੰਬੰਧ ਰੱਖਣ ਲਈ ਦੇਸ਼ ਨੂੰ ਕੁਝ ਵੀ ਹੁੰਦਾ ਤੇ ਮੇਰੀ ਜ਼ਿੰਮੇਵਾਰੀ ਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਮਿਸਟਰ ਡਗ ਫੋਰਡ ਨੂੰ ਕਿਹਾ ਸੀਗਾ ਕਿ ਐਜ ਏ ਸੂਬੇ ਦੇ ਤੌਰ ਤੇ, ਸਟੇਟ ਦੇ ਤੌਰ ਤੇ ਤੁਹਾਨੂੰ ਇਹ ਐਡ ਰਨ ਨਹੀਂ ਕਰਨੀ ਚਾਹੀਦੀ, ਪਰ ਮਿਸਟਰ ਡਗ ਫੋਰਡ ਨੇ ਉਹਨਾਂ ਦੀ ਨਹੀਂ ਮੰਨੀ। ਹਾਲਾਂਕਿ ਡਗ ਫੋਰਡ ਨੇ ਇਹ ਗੱਲ ਦਾ ਬਿਆਨ ਦਿੱਤਾ ਹੈ ਕਿ ਮਿਸਟਰ ਕਾਰਨੀ ਨੂੰ ਮੇਰੀ ਇਸ ਐਡ ਬਾਰੇ ਪਤਾ ਸੀਗਾ, ਪਰ ਮਿਸਟਰ ਕਾਰਨੀ ਨੇ ਗੱਲ ਕਹੀ ਹੈ ਕਿ ਉਹਨਾਂ ਨੇ ਮਿਸਟਰ ਡਗ ਫੋਰਡ ਨੂੰ ਇਹਦੇ ਲਈ ਰੋਕਿਆ ਸੀਗਾ। ਔਰ ਉਸ ਤੋਂ ਬਾਅਦ ਮਿਸਟਰ ਡੋਨਲਡ ਟਰੰਪ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਕਾਰਨੀ ਇਸ ਨੂੰ ਲੈ ਕੇ ਮਾਫੀ ਮੰਗੇ ਨੇ ਤੇ ਕਾਰਨੀ ਨੇ ਇਸ ਗੱਲ ਤੇ ਕੰਫਰਮੇਸ਼ਨ ਦੇ ਦਿੱਤੀ ਆ ਕਿ ਉਹਨਾਂ ਨੇ ਇਹਦੇ ਲਈ ਮਾਫੀ ਮੰਗ ਲਈ ਹੈ। ਲੇਕਿਨ ਕੈਨੇਡਾ ਦਾ ਮੀਡੀਆ ਕਹਿੰਦਾ ਕਿ ਇਹ ਅਪੋਲੋਜਾਈਜ਼ ਕਾਫੀ ਲੇਟ ਹੈ, ਪਹਿਲਾਂ ਕਰਨੀ ਚਾਹੀਦੀ ਸੀ ਜਾਂ ਫਿਰ ਐਡ ਹੀ ਨਹੀਂ ਰਨ ਕਰਨਾ ਚਾਹੀਦੀ। ਦੱਸ ਦਈਏ ਕਿ ਮਿਸਟਰ ਡਗ ਫੋਰਡ ਨੇ ਓਨਟਾਰੀਓ ਦੇ ਟੈਕਸ ਪੇਅਰ ਦਾ 75 ਮਿਲੀਅਨ ਡਾਲਰ ਅਮਰੀਕਾ ਦੇ ਮੇਜਰ ਟੀਵੀ ਚੈਨਲਸ ਨੂੰ ਦਿੱਤਾ। ਹਾਲਾਂਕਿ ਹੁਣ ਪੂਰਾ ਨਹੀਂ ਲੱਗਾ ਕਿਉਂਕਿ ਐਡ ਪਹਿਲਾਂ ਅਰਲੀ ਬੰਦ ਹੋ ਗਈ ਆ, ਜਿਹਦੇ ਵਿੱਚ ਉਹਨਾਂ ਨੇ ਮਿਸਟਰ ਰੋਨਲਡ ਰੀਗਨ ਨੇ 1987 ਦੇ ਵਿੱਚ ਟੈਰਿਫ ਦੇ ਖਿਲਾਫ ਆਪਣੀ ਇੱਕ ਸਪੀਚ ਦਿੱਤੀ ਸੀ। ਉਹਨਾਂ ਨੇ ਕਿਹਾ ਹੈ ਕਿ ਟੈਰਿਫ ਕਿਸੇ ਵੀ ਮੁਲਕ ਨੂੰ ਅੱਗੇ ਲੈ ਕੇ ਨਹੀਂ ਜਾ ਸਕਦੇ, ਇਹ ਇੱਕ ਲੌਂਗ ਰਨ ਪਾਲਿਸੀ ਨਹੀਂ ਹੈਗੀ। ਮਿਸਟਰ ਡੋਨਲਡ ਟਰੰਪ ਨੇ ਇਸ ਤੇ ਗੁੱਸਾ ਕੀਤਾ ਔਰ ਉਹਨਾਂ ਨੇ ਇਸ ਦੇ ਉੱਪਰ ਕੈਨੇਡਾ ਦੇ ਨਾਲ ਆਪਣੀ ਇਮੀਡੀਏਟਲੀ ਜਿਹੜੀ ਟ੍ਰੇਡ ਟਾਕ ਸੀ ਉਸ ਨੂੰ ਟਰਮੀਨੇਟ ਨਹੀਂ ਕੀਤਾ, ਨਾਲ ਦੀ ਨਾਲ ਇਹ ਵੀ ਕਿਹਾ ਕਿ ਉਹ ਐਨ ਅਦਰ 10% ਕੈਨੇਡਾ ਦੇ ਖਿਲਾਫ ਟੈਰਿਫ ਲਾਉਣਗੇ। ਜੇ ਗੱਲ ਸ਼ੁਰੂ ਹੋਈ ਆ ਮਿਸਟਰ ਡੋਨਲਡ ਟਰੰਪ ਦੀ ਤੇ ਉਹਦੀ ਖਬਰ, ਫਿਰ ਉਸ ਤੋਂ ਬਾਅਦ ਆਪਾਂ ਫੈਡਰਲ ਬਜਟ ਵੱਲ ਵਧਾਂਗੇ। ਖਬਰ ਇਸ ਵਕਤ ਇਹ ਹੈ ਕਿ ਬੁੱਧਵਾਰ ਵਾਲੇ ਦਿਨ ਪਰਸੋਂ ਅਮਰੀਕਾ ਦੀ ਸੁਪਰੀਮ ਕੋਰਟ ਨੇ ਫੈਸਲਾ ਦੇਣਾ ਆ ਮਿਸਟਰ ਡੋਨਲਡ ਟਰੰਪ ਦੇ ਸੋ ਕਾਲਡ ਵਰਲਡ ਦੇ ਉੱਪਰ ਇੰਪੋਜ਼ ਕੀਤੇ ਗਏ ਟੈਰਿਫ ਨੂੰ ਲੈ ਕੇ। ਦੁਨੀਆ ਭਰ ਦੀ ਮੀਡੀਆ ਦੀ ਨਜ਼ਰ ਇਸ ਵਕਤ ਇਸ ਤੇ ਲੱਗੀ ਹੋਈ ਆ ਕਿ ਮਿਸਟਰ ਡੋਨਲਡ ਟਰੰਪ ਦੇ ਜਿਹੜੇ ਮੇਜਰ ਲੀਗਲ ਜਿਹੜੀ ਹਰਡਲ ਆ ਸੁਪਰੀਮ ਕੋਰਟ ਆਫ ਅਮਰੀਕਾ the, mister Donald Trump ਤੇ ਉਹਦੀ ਟੀਮ ਨੂੰ ਫੇਸ ਕਰਨੀ ਪਏਗੀ। ਦੱਸ ਦਈਏ ਕਿ ਇਸ ਦੇ ਉੱਪਰ ਬਿਜ਼ਨਸ ਤੇ ਸਟੇਟਸ ਜਿਹੜੀਆਂ ਉਹਨਾਂ ਨੇ ਨੈਸ਼ਨਲ ਸਿਕਿਉਰਿਟੀਜ਼ ਦੇ ਮਸਲੇ ਨੂੰ ਲੈ ਕੇ, ਦੱਸ ਦਈਏ ਕਿ ਇਹਦੇ ਵਿੱਚ International Emergency Economic Power Act 1977 ਨੂੰ ਮੁੱਖ ਰੱਖਦਿਆਂ ਹੋਇਆਂ, ਇਹਦੀ ਵਰਤੋਂ ਕਰਦਿਆਂ ਹੋਇਆਂ ਉਹਨਾਂ ਨੇ ਦੁਨੀਆ ਭਰ ਦੇ ਮੁਲਕਾਂ ਦੇ ਸਮੇਤ ਕੈਨੇਡਾ ਇਹ ਟੈਰਿਫ ਲਾਏ ਸੀ। ਦੱਸ ਦਈਏ ਕਿ ਇਹ ਜਿਹੜੇ ਉਹਨਾਂ ਦੇ ਖਿਲਾਫ ਅਮਰੀਕਾ ਦੀਆਂ ਸਟੇਟਾਂ ਨੇ ਤੇ ਬਿਜ਼ਨਸ ਨੇ ਜਿਹੜੇ ਇਹ ਕੇਸ ਕੀਤਾ ਹੋਇਆ, ਉਹਨਾਂ ਨੇ ਕਿਹਾ ਕਿ ਇਸ ਜਿਹੜਾ ਐਕਟ ਆ, ਇਸ ਦੀ ਦੁਰਵਰਤੋਂ ਕੀਤੀ ਗਈ ਆ ਮਿਸਟਰ ਡੋਨਲਡ ਟਰੰਪ ਨੇ। ਸੋ ਦੱਸ ਦਈਏ ਕਿ ਇਹਦੇ ਵਿੱਚ ਦੋ ਕੇਸ ਵੱਖਰੇ ਵੱਖਰੇ ਕੰਬਾਈਨ ਕਰਦੇ ਆ ਤੇ ਇਹਦੇ ਵਿੱਚ ਇੱਕ ਵੱਖਰਾ ਕੇਸ ਇਹ ਵੀ ਆ ਕਿ ਜਿਹੜੀ ਫੈਂਟਨਲ ਦੀ ਰਿਲੇਟਡ ਜਿਹੜੀ ਉਹਨਾਂ ਨੇ ਡਿਊਟੀ ਇੰਪੋਜ਼ ਕੀਤੀ ਆ ਕਿ ਕੈਨੇਡਾ, ਮੈਕਸੀਕੋ ਤੇ ਚਾਈਨਾ ਇਹ ਸਾਡੇ ਕੰਟਰੀ 'ਚ ਫੈਂਟਾਨਿਲ ਜਿਹੜਾ ਆ ਉਹ ਭੇਜ ਰਹੇ ਨੇ ਤੇ ਇਹਨਾਂ ਨੂੰ ਉਹਨਾਂ ਨੇ ਵੱਖਰੇ ਸੇਕ ਲਾਇਆ, ਵੱਖਰਾ ਉਹਨਾਂ ਨੂੰ ਟੈਰਿਫ ਲਾਇਆ। ਦੱਸ ਦਈਏ ਕਿ ਅਮਰੀਕਾ ਆਪਣੀਆਂ ਕੰਧਾਂ ਮਜ਼ਬੂਤ ਕਰਨ ਦੀ ਬਜਾਏ ਦੂਜੇ ਮੁਲਕਾਂ ਨੂੰ ਦੋਸ਼ ਲਾ ਰਿਹਾ ਕਿ ਤੁਸੀਂ ਸਾਡੇ ਕੰਟਰੀ 'ਚ ਭੇਜ ਦਿਓ। ਦੁਨੀਆ ਦਾ ਆਪਣੇ ਆਪ ਨੂੰ ਪਾਵਰਫੁਲ ਮੰਨਣ ਵਾਲਾ ਕੰਟਰੀ ਆਪਣੀਆਂ ਕੰਧਾਂ, ਆਪਣੀਆਂ ਸਰਹੱਦਾਂ ਦੇ ਉੱਪਰੋਂ ਹੁੰਦੀ ਸਮਗਲਿੰਗ ਰੋਕਣ 'ਚ ਕਾਮਯਾਬ ਨਹੀਂ ਆ ਤੇ ਦੂਜੇ ਮੁਲਕਾਂ ਨੂੰ ਇਸ ਲਈ ਦੋਸ਼ ਦੇ ਰਿਹਾ। ਇਹ ਕਿੱਡੀ ਅਥਕਥਨੀ ਗੱਲ ਹੈ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਨਸ਼ੇ ਭੇਜ ਦਿਓ ਤੇ ਅਸੀਂ ਤੁਹਾਡੇ ਖਿਲਾਫ ਟੈਰਿਫ ਲਾਵਾਂਗੇ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਔਰ ਹਾਲ ਦੀ ਘੜੀ ਬੁੱਧਵਾਰ ਦਿਨ ਦੱਸ ਦਈਏ ਕਿ ਇਹਦੇ ਬਾਵਜੂਦ ਵੀ ਬੇਸ਼ੱਕ ਸੁਪਰੀਮ ਕੋਰਟ ਜਿਹੜੀ ਆ ਉਹ ਉਹਦੇ ਖਿਲਾਫ ਦੇ ਦਿੰਦੀ ਨੇ, ਮਿਸਟਰ ਡੋਨਲਡ ਟਰੰਪ ਦੇ ਖਿਲਾਫ ਕੋਈ ਵੀ ਫੈਸਲਾ ਦਿੰਦੀ ਆ, ਕੈਨੇਡਾ ਨੂੰ ਬਹੁਤ ਵੱਡੇ ਪੱਧਰ ਤੇ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਆ, ਕਿਉਂਕਿ ਟ੍ਰੇਡ ਐਕਸਪੈਂਸ਼ਨ ਐਕਟ 1962 ਤਹਿਤ ਜਿਹੜਾ ਕੈਨੇਡਾ ਦੇ steel, aluminium, lumber, automobile, copper industry ਦੇ ਉੱਪਰ ਜਿਹੜੇ ਟੈਰਿਫ ਲੱਗੇ ਆ, ਉਹਨਾਂ ਨੂੰ ਬਹੁਤਾ ਵੱਡਾ ਜਿਹੜਾ ਕਹਿ ਸਕਦੇ ਆ ਕਿ ਰਾਹਤ ਮਿਲਣ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ। ਬਾਕੀ ਤੁਸੀਂ stay tuned with Radio South Asian Voice. ਅਸੀਂ ਲਗਾਤਾਰ ਤੁਹਾਨੂੰ ਕੈਨੇਡੀਅਨ ਇਕਨੋਮੀ ਰਿਲੇਟਡ ਜਿਹੜੀਆਂ ਖਬਰਾਂ ਨੇ, ਰਿਲੇਟਡ ਖਾਸ ਤੌਰ ਤੇ ਯੂਐਸ, ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ ਜੀ। ਕੈਨੇਡਾ ਦਾ ਮੀਡੀਆ ਲਿਖਦਾ, "It is go time almost", ਭਾਵ ਕਿ ਮਿਸਟਰ ਮਾਰਕ ਕਾਰਨੀ ਦੀ ਸਰਕਾਰ ਜਾ ਵੀ ਸਕਦੀ ਆ। ਕੱਲ੍ਹ ਹਿਸਟੋਰੀਕਲ ਡੇ ਆ। ਮਿਸਟਰ ਮਾਰਕ ਕਾਰਨੀ ਤੇ ਉਹਨਾਂ ਦੇ finance minister mister Franco Philip champagne ਜਿਹੜੀ ਆ ਉਹ ਪਹਿਲੀ ਆਪਣੀ historical first ever budget speech ਦੇਣਗੇ ਮਿਸਟਰ ਕਾਰਨੀ ਦੀ ਅਗਵਾਈ ਹੇਠ ਔਰ ਇਸ ਨੂੰ ਉਹਨਾਂ ਨੇ ਇੱਕ ਹਿਸਟੋਰੀਕਲ ਬਜਟ ਕਿਹਾ ਆ। ਹਾਲ ਦੀ ਘੜੀ ਕਿਸੇ ਵੀ ਪਾਰਟੀ ਨੇ ਨਾ ਜਾਂ ਹਾਂ ਕੀਤੀ ਆ। ਐਨਡੀਪੀ ਨੇ ਕਿਹਾ ਆ ਕਿ ਅਸੀਂ ਵੇਖਾਂਗੇ ਬਜਟ ਦੇ ਵਿੱਚ ਕੀ ਆ, ਫਿਰ ਅਸੀਂ ਫੈਸਲਾ ਕਰਾਂਗੇ। ਇਸ ਤੋਂ ਇਲਾਵਾ ਆਪੋਜੀਸ਼ਨ ਲੀਡਰ ਪੀਅਰ ਪੋਲੀਐਵ ਨੇ ਕਿਹਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਕੈਨੇਡੀਅਨਸ ਨੂੰ ਵੱਡੇ ਪੱਧਰ ਤੇ ਰਾਹਤ ਮਿਲੇ, ਇਹ ਅਫੋਰਡੇਬਲ ਬਜਟ ਹੋਣਾ ਚਾਹੀਦਾ ਹੈ, ਲੋਕਾਂ ਨੂੰ, ਘਰਾਂ ਨੂੰ, ਬਿਜ਼ਨਸ ਨੂੰ ਖਾਣ ਪੀਣ ਦੇ ਮਾਮਲੇ 'ਚ ਸਰਕਾਰ ਵੱਡੀ ਰਾਹਤ ਦੇਵੇ ਤੇ ਜਿਹੜਾ ਡੈਫੀਸਿਟ ਆ ਉਹ 42 ਬਿਲੀਅਨ ਤੋਂ ਥੱਲੇ ਰਹਿਣਾ ਚਾਹੀਦਾ, ਜਿਹੜੀ ਪਹਿਲੀ ਲਿਬਰਲ ਸਰਕਾਰ ਨੇ ਦਿੱਤਾ ਸੀ। ਹਾਲਾਂਕਿ ਜਿਹੜੇ ਵਾਚ ਡੌਗ ਨੇ, ਉਹ ਕਹਿੰਦੇ ਆ ਕਿ 70-75 ਬਿਲੀਅਨ ਦਾ ਘਾਟਾ ਸਰਕਾਰ ਪੇਸ਼ ਕਰੇਗੀ। ਸੋ ਇਹ ਲੱਗਦਾ ਨਹੀਂ ਹੈ ਕਿ ਬਜਟ 42 ਬਿਲੀਅਨ ਤੋਂ ਘੱਟ ਦੇ ਘਾਟੇ ਵਾਲਾ ਹੋਵੇ। ਸੋ ਇਸ ਦੇ ਉੱਪਰ ਇਹ ਕਹਿਣਾ ਬੜਾ ਮੁਸ਼ਕਲ ਹੈ ਕਿ ਆਪੋਜੀਸ਼ਨ ਇਹਦੇ ਤੇ ਜਿਹੜੀ ਸਪੋਰਟ ਕਰੇਗੀ। ਸੋ ਕੰਜ਼ਰਵੇਟਿਵ ਵੱਲੋਂ ਸਪੋਰਟ ਦੀ ਸੰਭਾਵਨਾ ਹਾਲ ਦੀ ਘੜੀ ਘੱਟ ਲੱਗਦੀ ਆ। ਕਿਸੇ ਨੇ ਵੀ ਅਜੇ ਕਾਰਨੀ ਸਰਕਾਰ ਨੂੰ ਇਸ ਗੱਲ ਦਾ ਭਰੋਸਾ ਨਹੀਂ ਦਿੱਤਾ ਕਿ ਅਸੀਂ ਤੁਹਾਡੇ ਬਜਟ ਨੂੰ ਸਪੋਰਟ ਕਰਾਂਗੇ। ਇਹਦੇ ਵਿੱਚ ਵੱਡੀਆਂ ਚੇਂਜਸ ਸਰਕਾਰ ਲਿਆਉਣ ਜਾ ਰਹੀ ਆ ਇੰਡਸਟਰੀ ਨੂੰ ਲੈ ਕੇ, ਔਰ ਸਰਕਾਰ ਇੱਕ ਤਰੀਕੇ ਨਾਲ ਹਾਲਾਂਕਿ ਲਿਬਰਲ ਆ, ਲਿਬਰਲ ਨੇ ਜਸਟਿਨ ਟਰੂਡੋ ਦੀ ਪਾਲਿਸੀ ਦੇ ਬਿਲਕੁਲ ਉਲਟ ਜਾਂਦਿਆਂ ਹੋਇਆਂ ਇਸ ਵਕਤ ਅਪਰੋਕਸੀਮੇਟਲੀ ਲੱਗਦਾ ਹੈ ਕਿ ਜਿਹੜਾ ਆਇਲ ਤੇ ਗੈਸ ਤੇ ਐਮਿਸ਼ਨ ਆ, ਉਹਨੂੰ ਟੋਟਲੀ ਜਿਹੜਾ ਅਬੋਲਿਸ਼ ਕਰ ਸਕਦੀ ਆ। ਇੰਡਸਟਰੀਅਲ ਕਾਰਬਨ ਨੂੰ ਵੀ ਸਰਕਾਰ ਜਿਹੜੀ ਆ ਰਿਮੂਵ ਕਰ ਸਕਦੀ ਹੈ। ਇਕੱਲੀ ਇੰਡਸਟਰੀ ਬਚੀ ਆ, ਬਾਕੀ ਸਰਕਾਰ ਉਸ ਤੇ ਅਜੇ ਤੱਕ ਰਾਹਤ ਦੇ ਚੁੱਕੀ ਹੈ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਤੇ ਵੱਡੀ ਚੇਂਜਸ ਆਉਣ ਦੀ ਸੰਭਾਵਨਾ ਲੱਗਦੀ ਹੈ। ਟੈਂਪਰੇਰੀ ਫੋਰਨ ਵਰਕਰ ਲਗਭਗ ਜਿਹੜਾ 30 ਲੱਖ ਇੱਥੇ ਬੈਠਾ, 3 ਮਿਲੀਅਨ, ਉਹਨਾਂ ਨੂੰ ਡਾਊਨ ਦੀ, ਦੇਸ਼ ਤੋਂ ਬਾਹਰ ਕੱਢਣ ਦੀ ਸਰਕਾਰ ਦੀ ਪੂਰੀ ਤਿਆਰੀ ਆ ਸਟੂਡੈਂਟ ਵੀਜ਼ੇ ਨੂੰ ਲੈ ਕੇ ਵੱਡੇ ਪੱਧਰ ਤੇ। ਪਰ ਨਾਲ ਦੀ ਨਾਲ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਮੈਚ ਇਮੀਗ੍ਰੇਸ਼ਨ ਕਰਾਂਗੇ, ਜਿਹੜੀ ਚੀਜ਼ ਦੀ ਸਾਨੂੰ ਲੋੜ ਹੋਏਗੀ, ਨੀਡ ਹੋਏਗੀ, ਕਪੈਸਿਟੀ ਹੋਏਗੀ, ਸਿਰਫ ਅਸੀਂ ਉਹਨਾਂ ਲੋਕਾਂ ਨੂੰ ਆਪਣੇ ਦੇਸ਼ 'ਚ welcome ਕਰਾਂਗੇ। ਸੋ ਇੱਕ ਵੱਡਾ ਮਸਲਾ ਹੋਏਗਾ ਲਿਬਰਲ ਨੂੰ ਲੈ ਕੇ। ਬਟ ਮੇਰੇ ਕੋਲ ਇੱਕ ਖਬਰ ਹੋਰ ਵੀ ਹੈ, ਸਰਕਾਰ ਨੇ ਅਗਸਤ 2024 ਤੱਕ ਕਿੰਨੇ ਲੋਕਾਂ ਨੂੰ ਵਿਜ਼ਟਰ ਵੀਜ਼ੇ ਦਿੱਤੇ, ਇਹ ਮੈਂ ਫਿਰ ਬਾਅਦ ਚ ਡਿਸਕਸ ਕਰਾਂਗਾ। ਹਾਲ ਦੀ ਘੜੀ ਕੌਣ-ਕੌਣ ਲੋਕ, ਕਿਹੜੇ-ਕਿਹੜੇ ਕੰਟਰੀਆਂ ਤੋਂ ਲੋਕ ਸਾਡੇ ਕੰਟਰੀ ਦੇ ਵਿੱਚ ਆਏ, ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਅਗਲੀ ਵੱਡੀ ਖਬਰ ਇਸ ਵਕਤ ਜਿਹੜੀ ਚਰਚਾ 'ਚ ਰਹਿਣੀ ਹੈ, ਉਹ ਇਹੋ ਰਹਿਣੀ ਹੈ ਕਿ ਕੀ ਕੰਜ਼ਰਵੇਟਿਵ ਬਜਟ ਨੂੰ ਸਪੋਰਟ ਕਰਨਗੇ। ਇਹ ਇੱਕ ਵੱਡਾ ਮੈਟਰ ਹੈ। ਐਨਡੀਪੀ ਕੀ ਰੈਡੀ ਆ ਬਜਟ ਨੂੰ ਸਪੋਰਟ ਕਰਨ ਲਈ, ਇਹ ਵੀ ਇੱਕ ਵੱਡਾ ਸਵਾਲ ਰਹੇਗਾ। ਅਗਲੀ ਵੱਡੀ ਖਬਰ ਜਿਹੜੀ ਚਰਚਾ ਵੀਕਐਂਡ ਤੇ ਰਹੀ, ਉਹ ਹੈ ਇਸ ਵਕਤ ਟੋਰਾਂਟੋ ਬਲੂ ਜੇ ਜਿਹੜੇ ਵਰਲਡ ਸੀਰੀਜ਼ ਹਾਰ ਗਏ ਨੇ ਡੋਜਰਸ ਵਾਲਿਆਂ ਕੋਲੋਂ। ਹਜ਼ਾਰਾਂ ਲੋਕ ਵਾਪਸ ਘਰਾਂ ਨੂੰ ਜਾਣ ਲਈ ਇਸ ਵਕਤ ਬੈਠੇ ਹੋਏ ਨੇ ਔਰ ਲੋਕਾਂ ਨੇ ਵਹੀਰਾਂ ਘੱਤੀਆਂ ਸੀ ਟੋਰਾਂਟੋ ਨੂੰ ਵੱਡੇ ਪੱਧਰ ਤੇ ਉੱਪਰ, ਔਰ 5-4 ਦੇ ਫਰਕ ਨਾਲ ਹਾਰ ਗਿਆ। ਹਾਲਾਂਕਿ ਲੱਗਦਾ ਨਹੀਂ ਸੀਗਾ ਕਿ ਬਲੂ ਜੇ ਵਾਲੇ ਹਾਰਨਗੇ। ਦੱਸ ਦਈਏ ਕਿ ਜਿਹੜੀ ਡੋਜ਼ਰ ਆ, ਉਹ ਐਲਏ ਬੇਸਡ ਕੈਲੀਫੋਰਨੀਆ ਦੀ ਟੀਮ ਹੈ। ਇਸ ਤੋਂ ਇਲਾਵਾ ਬਲੂ ਜੇ ਜਿਹੜੀ ਆ ਵੈਸੇ ਕੈਨੇਡੀਅਨ ਟੀਮ ਆ, ਪਰ ਦੱਸ ਦਈਏ ਇਹਦੇ ਵਿੱਚ ਟੋਟਲ 26 ਖਿਡਾਰੀ ਨੇ, ਸਿਰਫ ਇੱਕ ਖਿਡਾਰੀ ਹੀ ਕੈਨੇਡੀਅਨ ਆ। ਬਾਕੀ ਇਹਦੇ ਵਿੱਚ ਟੋਟਲ ਜ਼ਿਆਦਾਤਰ ਖਿਡਾਰੀ ਜਿਹੜੇ ਅਮਰੀਕਨ ਨੇ, ਕੈਨੇਡੀਅਨ ਖਿਡਾਰੀ ਜਿਹੜੇ ਨੇ ਉਹ ਬਹੁਤ ਥੋੜ੍ਹੇ ਨੇ। ਸੋ ਇਹਦੇ ਤੇ ਇੱਕ ਵੱਡੀ ਸਵਾਲ ਤੇ ਚਰਚਾ ਹੋਣੀ ਬਣਦੀ ਆ। ਯੂਨਾਈਟਿਡ ਸਟੇਟ ਤੋਂ ਇਲਾਵਾ ਜਿਹੜੇ ਸਿਗਨੀਫੀਕੈਂਟ ਨੰਬਰ ਨੇ, ਉਹ Dominican Republic, Venezuela, Puerto Rico, Mexico, Cuba, Panama. Canada ਦਾ ਖਿਡਾਰੀ ਇੱਕੋ ਹੀ ਹੈ ਜਿਹਦਾ ਨਾਮ ਹੈਗਾ ਵਲਾਦੀਮੀਰ ਗੁਰੇਰੋ ਜੂਨੀਅਰ। ਇਹ ਮੌਂਟਰੀਅਲ ਦਾ ਬੌਰਨ ਆ, ਮੌਂਟਰੀਅਲ ਕੁਬੈਕ ਦਾ। ਤੇ ਕੈਨੇਡਾ ਵਾਲੇ ਜਿੰਨੇ ਵੀ ਖਿਡਾਰੀ ਨੇ, ਇਹ ਅਮਰੀਕਾ 'ਚ ਟੈਕਸ ਫਾਈਲ ਕਰਨਗੇ, ਇਕੱਲੇ ਕੈਨੇਡੀਅਨ ਵਲਾਦੀਮੀਰ ਨੂੰ ਛੱਡ ਕੇ। ਔਰ ਮੋਸਟਲੀ ਪੈਸਾ ਜਿਹੜਾ ਹੈ ਉਹ ਆਪੋ ਆਪਣੀ ਕੰਟਰੀ ਨੂੰ ਜਾਣਗੀਆਂ। ਕੈਨੇਡਾ ਵਾਲੇ ਸਿਰਫ ਗੋ ਬਲੂ ਜੇ ਗਲੋਬਲੀ ਜੋ ਹੀ ਕਰਨਾ ਹੀ ਠੀਕ ਹੈ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਲੋਕਲ ਖਬਰਾਂ ਦੇ ਉੱਪਰ 410 ਇਸ ਵਕਤ ਬੰਦ ਜੇ। 410 ਤੇ ਕੱਲ ਐਕਸੀਡੈਂਟ ਹੋਇਆ, ਇੱਕ ਫੈਟਲ ਕੋਲੀਜ਼ਨ ਹੋਇਆ, ਜਿਹਦੇ ਵਿੱਚ ਇੱਕ ਪੈਡੈਸਟਰੀਅਨ ਜਿਹੜਾ ਇੱਕ ਟਰੱਕ ਦੇ ਨਾਲ ਜਿਹੜਾ ਉਹ ਟਕਰਾ ਗਿਆ, ਜਿਸ ਦੀ ਮੌਤ ਹੋ ਗਈ ਆ। ਹਾਲ ਦੀ ਘੜੀ ਖਬਰਾਂ ਨੇ ਕਿ ਬਵੇਰ ਡਰਾਈਵ ਤੇ ਲੈ ਕੇ ਤੇ ਸੈਂਟਰਲ ਪਾਰਕ ਦਾ ਜਿਹੜਾ ਏਰੀਆ ਹੈ, ਉਹ 410 ਟੋਟਲੀ ਜਿਹੜਾ ਆ ਉਹ ਸਾਊਥ ਬਾਉਂਡ ਜਿਹੜਾ ਉਹ ਬਲੌਕ ਕੀਤਾ ਗਿਆ, ਟੋਟਲੀ ਸ਼ਟ ਡਾਊਨ ਹੈ ਹਾਈਵੇ ਤੇ ਤੁਹਾਨੂੰ ਅਲਟਰਨੇਟ ਰੂਟ ਕਰਨ ਲਈ ਜਿਹੜੀ ਗੱਲ ਕਹੀ ਗਈ ਆ OPP ਵੱਲੋਂ ਤੇ ਬੰਦੇ ਦੀ ਅਜੇ ਪਛਾਣ ਨਹੀਂ ਹੋਈ ਜਿਸ ਦੀ ਮੌਤ ਹੋਈ ਹੈ। ਇਸ ਤੋਂ ਇਲਾਵਾ ਇੱਕ ਵੱਡੀ ਖਬਰ, ਇੱਕ ਸਕੂਲ ਬੱਸ ਜਿਹੜੀ ਆ ਕੱਲ 401 ਤੇ ਲੰਡਨ ਲਾਗੇ ਜਿਹੜੀ ਆ ਉਹ ਖੱਡ 'ਚ ਡਿੱਗ ਪਈ ਆ, ਬੱਸ ਡਰਾਈਵਰ ਦੀ ਮੌਤ ਹੋ ਗਈ ਆ। ਟੋਟਲ 10 ਜਿਹੜੇ ਸਟੂਡੈਂਟ ਸੀਗੇ ਜ਼ਖਮੀ ਹੋਏ ਸੀ, ਜਿਹਦੇ ਵਿੱਚੋਂ 6 ਨੂੰ ਛੁੱਟੀ ਦੇ ਦਿੱਤੀ ਗਈ ਹੈ ਤੇ 4 ਜਿਹੜੇ ਆ ਉਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ। ਇੱਕ ਇਹ ਅਪਡੇਟ ਆ। ਔਰ ਅਗਲੀ ਵੱਡੀ ਅਪਡੇਟ ਹੈਗੀ ਆ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਆਪਣੇ ਤੀਸਰੇ ਬੱਚੇ ਬੇਟੀ ਨੂੰ welcome ਕੀਤਾ। ਪਹਿਲਾਂ ਉਹਨਾਂ ਦੇ ਦੋ ਬੱਚੇ ਨੇ, ਵੱਡਾ ਬੇਟਾ, ਸੈਕੰਡ ਬੇਟੀ ਹੈ ਤੇ ਤੀਸਰੀ ਬੇਟੀ ਬਰੈਂਪਟਨ ਸਿਵਿਕ ਹਸਪੀਟਲ 'ਚ ਉਹਨੇ ਜਨਮ ਲਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਉਹਨਾਂ ਦੇ ਤੀਸਰੇ ਬੱਚੇ ਦੇ ਜਨਮ ਦੇ ਉੱਪਰ ਢੇਰ ਸਾਰੀਆਂ ਸ਼ੁਭਕਾਮਨਾਵਾਂ, ਮੁਬਾਰਕਾਂ ਬਰੈਂਪਟਨ ਵਾਲਿਓ, ਤੁਹਾਡੇ ਮੇਅਰ ਨੇ ਜਿਹੜਾ ਉਹ ਤੀਸਰਾ ਬੱਚਾ ਜੰਮਿਆ। ਇਸ ਤੋਂ ਇਲਾਵਾ ਕਾਫੀ ਵੱਡੀ ਅਪਡੇਟ ਇੰਟਰਨੈਸ਼ਨਲ ਪੱਧਰ ਤੇ ਆ, ਉਹਦੀ ਅਸੀਂ ਤੁਹਾਡੇ ਨਾਲ ਖਬਰਾਂ ਸਾਡੇ ਕੋਲ ਕਾਫੀ ਆ। ਇੱਕ ਖਬਰ ਜਿਹੜੀ ਮੈਂ ਤੁਹਾਨੂੰ ਜਾਂਦਾ ਜਾਂਦਾ ਦੇ ਰਿਹਾ ਬ੍ਰੇਕ ਤੋਂ ਪਹਿਲਾਂ, ਉਹ ਹੈਗੀ ਆ ਕਿ ਕੈਨੇਡਾ ਦੀ ਇਕਾਨਮੀ 0.3% ਅਗਸਤ ਦੇ ਵਿੱਚ ਜਿਹੜੀ ਆ ਸ਼ਰਿੰਕ ਕੀਤੀ ਆ। ਇੰਨੀ ਹੀ ਜੁਲਾਈ ਮਹੀਨੇ ਦੇ ਵਿੱਚ ਜਿਹੜੀ ਆ ਇਕਾਨਮੀ ਨੇ ਰੇਜ਼ ਲਿਆ ਸੀਗਾ। ਸੋ ਲਗਭਗ ਜੁਲਾਈ ਮਹੀਨੇ ਦੀ ਜਿਹੜੀ ਗਰੋਥ ਸੀ ਉਹਦੇ ਦੇ ਉੱਪਰ ਪਾਣੀ ਫਿਰ ਗਿਆ। ਸੋ ਇਹ ਚੀਜ਼ ਜਿਹੜੀ ਆ ਉਹ ਇਹ ਗੱਲ ਨੂੰ ਕਹਿੰਦੀ ਆ ਕਿ ਦਸੰਬਰ ਮਹੀਨੇ 'ਚ ਜੋ ਇਕਨੋਮਿਕ ਅਨਸਰਟੇਨਟੀ ਬਣੀ ਹੋਈ ਆ ਕੈਨੇਡਾ ਦੇ ਵਿੱਚ, ਹਾਲਾਂਕਿ ਜੌਬ ਸੈਕਟਰ ਜਿਹੜਾ ਉਹ ਸਾਡਾ ਕੈਨੇਡਾ ਦਾ ਥੋੜਾ ਮਜ਼ਬੂਤ ਹੋਇਆ ਸੀ ਪਰ ਬਹੁਤ ਵਧੀਆ ਨਹੀਂ ਆ। ਇਨਫਲੇਸ਼ਨ ਵਧੀਆ, ਪਰ ਇਨਫਲੇਸ਼ਨ ਜਿਹੜੀ ਆ ਫੂਡ ਪ੍ਰੋਡਕਟਸ ਵਧੀਆ, ਜਿੱਥੇ ਸਰਕਾਰ ਦਾ ਕੋਈ ਬਾਹਲਾ ਕੰਟਰੋਲ ਹੈ ਨਹੀਂ, ਨਾ ਸਰਕਾਰ ਦਾ ਬੈਂਕਾਂ ਤੇ ਕੋਈ ਕੰਟਰੋਲ ਆ ਤੇ ਨਾ ਸਰਕਾਰ ਦਾ ਜਿਹੜੇ ਇੱਥੇ ਹੈਗੇ ਨੇ ਫੂਡ ਵਾਲੇ ਜਿਹੜੇ ਗਰੋਸਰਸ ਨੇ ਉਹਨਾਂ ਤੇ ਕੰਟਰੋਲ ਆ। ਸਰਕਾਰ ਕੈਨੇਡਾ ਦੀ ਅਜੇ ਤੱਕ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਨਾਕਾਮਯਾਬ ਰਹੀ ਆ। ਇਹ ਆਪਣੀ ਮਰਜ਼ੀ ਦੇ ਨਾਲ ਆਪੋ ਆਪਣੇ ਰੇਟ ਤੇ ਲੋਕਾਂ ਕੋਲ ਪੈਸੇ ਚਾਰਜ ਕਰਦੇ ਨੇ। ਸੋ ਇਸ ਕਰਕੇ ਮਹਿੰਗਾਈ, ਇਨਫਲੇਸ਼ਨ ਨੂੰ ਤੇ GDP ਨੂੰ ਜੇ ਮੁੱਖ ਰੱਖੀਏ ਤੇ ਅਨਸਰਟੇਨਟੀ ਵਿਸ਼ੇਸ਼ ਤੌਰ ਤੇ ਜਿਹੜੀ ਅਮਰੀਕਨ ਟੈਰਿਫ ਦੀ ਕੈਨੇਡੀਅਨਸ ਦੇ ਉੱਪਰ ਬਣੀ ਹੋਈ ਹੈ, ਕੰਜ਼ਿਊਮਰ ਕੌਨਫੀਡੈਂਸ ਬਿਲਕੁਲ ਥੱਲੇ ਆ। ਇਹਨਾਂ ਸਾਰਿਆਂ ਮੁੱਦਿਆਂ ਨੂੰ ਮੁੱਖ ਰੱਖੀਏ ਤੇ ਬੈਂਕ ਆਫ ਕੈਨੇਡਾ ਪੋਸੀਬਲ ਹੈ ਕਿ ਐਨ ਅਦਰ ਕੁਆਟਰ ਦਸੰਬਰ ਮਹੀਨੇ ਦੇ ਵਿੱਚ ਕੈਨੇਡੀਅਨ ਨੂੰ ਰਾਹਤ ਦੇ ਸਕਦਾ। ਇਸ ਵਕਤ ਓਵਰਨਾਈਟ ਬੈਂਕਾਂ ਦੇ ਜਿਹੜੇ ਬੈਂਕ ਆਫ ਕੈਨੇਡਾ ਰੇਟ ਆ 2.25% ਹੋ ਗਿਆ, 2.25% ਹੋ ਗਿਆ।
ਤੇ ਜੇ ਦਸੰਬਰ 'ਚ ਇੱਕ ਕੁਆਟਰ ਹੋਰ ਸੁੱਟ ਦਿੰਦੇ ਨੇ ਤੇ ਇਹ 2% ਤੇ ਆ ਜਾਏਗਾ। ਦੱਸ ਦਈਏ ਕਿ ਜਿਹੜੇ ਮੇਜਰ ਬੈਂਕ ਨੇ ਆਪਣਾ 2.20%, 2.20 ਆਪਣਾ ਵਿੱਚ ਐਡ ਕਰਦੇ ਆ। ਇਸ ਵਕਤ ਪ੍ਰਾਈਮ ਰੇਟ ਜਿਹੜਾ ਆ 4.45 ਆ, 4.45% ਆ। ਇੱਕ ਚੰਗਾ ਵਧੀਆ ਰੇਟ ਹੈ, ਫਸਟ ਟਾਈਮ ਬਾਇਰ ਲਈ ਚੰਗੀ ਰਾਹਤ ਆ। ਬਹੁਤ ਬਹੁਤ ਸ਼ੁਕਰੀਆ। Good morning sir Lakhwinder Mantani, good morning sir Harvinder Virk Sahib.